ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਆ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ ਹੁਣ ਸੁਣੋਗੇ 79, 80, 81, 82, 83 ਤੇ 84 ਸਾਲਾਂ ਦਾ ਹਾਲ ਹੈ। ਇਹਨਾਂ ਸਾਲਾਂ ਦੇ ਵਿੱਚ ਜਦੋਂ ਆਦਮੀ ਦੀ ਉਮਰ ਹੋ ਜਾਂਦੀ ਹੈ, ਉਹ ਕਰਦਾ ਕੀ ਹੈ, ਪਰ ਉਸ ਨੂੰ ਕਰਨਾ ਕੀ ਚਾਹੀਦਾ ਹੈ, ਬਾਬਾ ਦਇਆ ਸਿੰਘ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਤੇ ਨਾਲ ਹੀ ਸੁਣੋਗੇ, ਇਸ ਸੰਸਾਰ ਵਿੱਚ ਹਰ ਆਦਮੀ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ ਤੇ ਦੂਸਰੇ ਨੂੰ ਮੂਰਖ। ਤਾਂਹੀਓਂ ਸ਼ਾਇਰਾਂ ਨੇ ਡੂਢ ਅਕਲ ਮੰਨੀ ਹੈ, ਹਰ ਬੰਦਾ ਆਪਣੇ ਆਪ ਵਿੱਚ ਸਾਰੀ ਸਮਝਦਾ ਹੈ ਤੇ ਦੂਸਰੇ ਵਿੱਚ ਅੱਧੀ। ਆਓ ਸੁਣਦੇ ਹਾਂ। ਗਿਣੀ ਐ ਅਕਲ ਡੂਢ ਜੱਗ ਉੱਤੇ ਸ਼ਹਿਰੀਆਂ ਨੇ, ਆਪਣੇ ਚ ਸਾਰੀ ਦੂਜੇ ਵਿੱਚ ਅੱਧੀ ਦੱਸਦੇ। ਕਰੇ ਕੋਈ ਕੰਮ ਸਾਰਾ ਜ਼ੋਰ ਲਾ ਕੇ ਭਾਵੇਂ ਇੱਥੇ, ਫੇਰ ਵੀ ਸਿਆਣੇ ਕਈ ਤਾਂ ਵੇਖ ਵੇਖ ਹੱਸਦੇ। ਬੋਲ ਕੇ ਜ਼ਬਾਨੋਂ ਜਿਹੜੇ ਕੁਝ ਨਹੀਂਓਂ ਕਹਿਣ ਜੋਗੇ, ਦੂਰ ਤੋਂ ਹੀ ਰਹਿਣ ਤੀਰ ਈਰਖਾ ਦੇ ਕੱਸਦੇ। ਹੋ ਰੱਖੀਂ ਤੂੰ ਬਚਾ ਕੇ ਦਾਤਾ ਇਹੋ ਜਿਹੇ ਬੰਦਿਆਂ ਤੋਂ, ਰੱਖੀਂ ਤੂੰ ਬਚਾ ਕੇ ਦਾਤਾ ਇਹੋ ਜਿਹੇ ਬੰਦਿਆਂ ਤੋਂ, ਦੂਰ ਦੂਰ ਜਿਨ੍ਹਾਂ ਤੋਂ ਪਤੰਗੇ ਹੋਰੀਂ ਨੱਸਦੇ। ਗੁਜ਼ਰ ਗਏ 79 ਸਾਲ ਐਵੇਂ, ਗਾਫਲ ਹੋਏ ਕੇ ਪਾਪੀਆ ਸੋ ਰਿਹਾ ਹੈ। ਨਾ ਤੈਂ ਕਰ ਲਿਆ ਭਜਨ ਪਰਮਾਤਮਾ ਦਾ, ਲੱਗਾ ਏਸ ਜਹਾਨ ਦਾ ਮੋਹ ਰਿਹਾ ਹੈ। ਕਿਤੇ ਵੱਖਰੇ ਬੈਠ ਨਾ ਜਾਪ ਕੀਤਾ, ਐਵੇਂ ਗੁਜ਼ਰਦਾ ਮਾਘ ਤੇ ਪੋਹ ਰਿਹਾ ਹੈ। ਨਹੀਂ ਇਸ ਦੀ ਸਮਝ ਵਿਚਾਰ ਕੀਤੀ, ਸੋਹੰ ਸ਼ਬਦ ਜੋ ਅੰਦਰੋਂ ਹੋ ਰਿਹਾ ਹੈ। ਚੁੱਭਾ ਮਾਰ ਕੇ ਨਹੀਂ ਇਸ਼ਨਾਨ ਕੀਤਾ, ਇਸ਼ਕੇ ਬਹਿਰ ਦੇ ਉਰੇ ਖਲੋ ਰਿਹਾ ਹੈ। ਵਿੱਚੋਂ ਮੈਲ ਦਵੈਸ਼ ਨਾ ਦੂਰ ਕੀਤਾ, ਐਵੇਂ ਬਾਹਰ ਦੇ ਕੱਪੜੇ ਧੋ ਰਿਹਾ ਹੈ। ਮੰਦਰ ਵਿੱਚ ਨਾ ਗਿਆਨ ਚਰਾਗ ਧਰਿਆ, ਦੀਪ ਗੈਸ ਦੀ ਬਾਲਦਾ ਲੋ ਰਿਹਾ ਹੈ। ਚੰਨਣ ਚਿੱਤ ਵਾਲੀ ਮਾਲਾ ਨਹੀਂ ਫੇਰੀ, ਮਣਕੇ ਕਾਠ ਦੇ ਰੋਜ਼ ਪਰੋ ਰਿਹਾ ਹੈ। ਭਾਣਾ ਮੰਨ ਨਾ ਕਦੀ ਬੇਫਿਕਰ ਹੋਇਆ, ਚਿੰਤਾ ਨਦੀ ਮੇਂ ਜੀਵ ਡੁਬੋ ਰਿਹਾ ਹੈ। ਹੋ ਦਇਆ ਸਿੰਘ ਕਸੂਰ ਵਿੱਚ ਅੱਖੀਆਂ ਦੇ, ਦਇਆ ਸਿੰਘ ਕਸੂਰ ਵਿੱਚ ਅੱਖੀਆਂ ਦੇ, ਤਾਂਹੀਓਂ ਇੱਕ ਨੂੰ ਸਮਝਦਾ ਦੋ ਰਿਹਾ ਹੈ। ਉਮਰ 80ਵੇਂ ਸਾਲ ਦੀ ਅਕਲਮੰਦਾ, ਕੀਤੀ ਬੰਦਗੀ ਬਾਝ ਵੈਰਾਨ ਐਵੇਂ। ਆਖਰ ਸੱਚ ਦੇ ਵਿੱਚ ਸੀ ਨਫਾ ਤੈਨੂੰ, ਰੱਖੀ ਝੂਠ ਦੀ ਖੋਲ੍ਹ ਦੁਕਾਨ ਐਵੇਂ। ਧੁਰੋਂ ਹੁਕਮ ਸੀ ਇੱਕ ਦੇ ਪੂਜਣੇ ਦਾ, ਕੀਤਾ ਗੈਰ ਦੀ ਤਰਫ ਧਿਆਨ ਐਵੇਂ। ਤੇਰੇ ਵਿੱਚ ਕਰਤੂਤ ਹੈਵਾਨ ਦੀ ਏ, ਤੈਨੂੰ ਆਖਦੇ ਲੋਕ ਇਨਸਾਨ ਐਵੇਂ। ਮਸਲਾ ਇਸ਼ਕ ਦਾ ਕਦੀ ਨਾ ਸਹੀ ਕੀਤਾ, ਕੀਤੇ ਮੁਖ ਥੀਂ ਗਲਤ ਬਿਆਨ ਐਵੇਂ। ਚਾਹੀਦਾ ਜਿਗਰ ਤੇ ਹੱਕ ਤਕਬੀਰ ਕਰਨੀ, ਕੀਤੀ ਬੱਕਰੀ ਭੇਡ ਕੁਰਬਾਨ ਐਵੇਂ। ਥੋੜ੍ਹੇ ਰੋਜ਼ ਜਹਾਨ ਤੇ ਰਹਿਣ ਪਿੱਛੇ, ਰੋੜ੍ਹ ਛੱਡਿਆ ਸਿਦਕ ਈਮਾਨ ਐਵੇਂ। ਅੱਠ ਸੱਠ ਧਾਮ ਅਰਬੀ ਘਰ ਵੀ ਤੇਰੇ ਬੰਦਿਆ ਓਏ, ਤੀਰਥ ਜਾ ਜਾ ਕਰੇਂ ਇਸ਼ਨਾਨ ਐਵੇਂ। ਅੱਠ ਸੱਠ ਧਾਮ ਘਰ ਵੀ ਤੇਰੇ ਬੰਦਿਆ ਓਏ, ਤੀਰਥ ਜਾ ਜਾ ਕਰੇਂ ਇਸ਼ਨਾਨ ਐਵੇਂ। ਕੀਤਾ ਪਲਕ ਨਾ ਯਾਦ ਪਰਮਾਤਮਾ ਨੂੰ, ਰਿਹਾ ਧੰਦਿਆਂ ਵਿੱਚ ਗਲਤਾਨ ਐਵੇਂ। ਹੁੰਦਾ ਸੱਚ ਦੇ ਵਿੱਚ ਇਤਬਾਰ ਵੱਡਾ, ਪਈ ਦੁੱਧ ਨੂੰ ਝੂਠ ਦੀ ਬਾਣ ਐਵੇਂ। ਕੋਈ ਰੋਜ਼ ਜਹਾਨ ਤੇ ਜ਼ਿੰਦਗਾਨੀ, ਕਰੇਂ ਗਾਫਲਾ ਖੁਦੀ ਗੁਮਾਨ ਐਵੇਂ। ਆਖਰਕਾਰ ਤੂੰ ਖਾਕ ਦਰ ਖਾਕ ਹੋਣਾ, ਬਣਿਆ ਜੱਗ ਤੇ ਫਿਰੇਂ ਪ੍ਰਧਾਨ ਐਵੇਂ। ਦਇਆ ਸਿੰਘ ਹੈ ਦਮਾਂ ਦੀ ਖੇਲ ਸਾਰੀ, ਅਟਕੀ ਵਿੱਚ ਕਲਬੂਤ ਦੇ ਜਾਨ ਐਵੇਂ। ਹੋ ਗੁਜ਼ਰੀ ਉਮਰ 81 ਬਰਸਾਂ, ਕੀਤਾ ਨਹੀਂ ਹਿਸਾਬਾਂ ਨੂੰ। ਗਫਲਤ ਦੇ ਵਿੱਚ ਉਮਰ ਗੁਜ਼ਾਰੀ, ਖਾ ਖਾ ਮਾਸ ਕਬਾਬਾਂ ਨੂੰ। ਘੋੜਾ ਨਫਸ ਅਵਾਰਾ ਛੱਡਿਆ, ਖਿੱਚਣਾ ਨਹੀਂ ਤੈਂ ਵਾਗਾਂ ਨੂੰ। ਘੋੜਾ ਨਫਸ ਅਵਾਰਾ ਛੱਡਿਆ, ਖਿੱਚਿਆ ਨਹੀਂ ਤੈਂ ਵਾਗਾਂ ਨੂੰ। ਇਸ਼ਰਤ ਐਸ਼ ਕਰੀ ਮਨ ਭਾਉਂਦੀ, ਭਰਸੇਂ ਅਗਾਂਹ ਅਜ਼ਾਬਾਂ ਨੂੰ। ਇੱਕ ਰੋਜ਼ ਹੈ ਜਾਣਾ ਜਾਨੀ, ਹੋ ਇੱਕ ਰੋਜ਼ ਛੱਡ ਜਾਣਾ ਜਾਨੀ ਹਿੰਦੁਸਤਾਨ ਪੰਜਾਬਾਂ ਨੂੰ। ਇੱਕ ਰੋਜ਼ ਛੱਡ ਜਾਣਾ ਜਾਨੀ ਹਿੰਦੁਸਤਾਨ ਪੰਜਾਬਾਂ ਨੂੰ। ਕਿੱਚਰ ਤਾਈਂ ਮਲੇਂ ਬਦਨ ਪਰ ਖੁਸ਼ਬੂ ਅਤਰ ਗੁਲਾਬਾਂ ਨੂੰ।
ਕਿਚਰਕ ਪੜ੍ਹੇ ਪੜ੍ਹਾਵੇਂ ਆਲਮ, ਚੱਲਣਾ ਛੋੜ ਕਿਤਾਬਾਂ ਨੂੰ। ਪਹਿਨੇਗਾ ਕਦ ਤਾਈਂ ਅਮੀਰਾ, ਪੈਂਟਾਂ ਕੋਟ ਜੁਰਾਬਾਂ ਨੂੰ। ਕਬ ਤੱਕ ਕਰੇਂ ਇਲਾਜ ਹਕੀਮਾ, ਦੇ ਦੇ ਪੁੜੀ ਜੁਲਾਬਾਂ ਨੂੰ। ਸਿਮਰਨ ਭਜਨ ਦਇਆ ਨਹੀਂ ਕੀਨੀ, ਦੇਵੇਂ ਕਿਵੇਂ ਜਵਾਬਾਂ ਨੂੰ। ਹੋ ਦਇਆ ਸਿੰਘ ਤੈਂ ਕਬ ਤੱਕ ਦੇਖੇਂ ਨੀਂਦਰ ਵਿੱਚ ਖਵਾਬਾਂ ਨੂੰ। ਗੁਜ਼ਰੀ ਉਮਰ 82 ਬਰਸਾਂ, ਨਾ ਸਮਝਿਆ ਜਗ ਫਾਨੀ ਹੈ। ਗਫਲਤ ਦੇ ਵਿੱਚ ਪੁਰਸ਼ ਪਿਆਰੇ, ਇਤਨੀ ਉਮਰ ਵਿਹਾਨੀ ਹੈ। ਸਮਝ ਅਜੇ ਸਮਝਾ ਲੈ ਦਿਲ ਨੂੰ, ਕਰਦਾ ਫੇਰ ਸ਼ੈਤਾਨੀ ਹੈ। ਕਾਫਰ ਦੀ ਕਰਤੂਤ ਕਰੇਂਦਾ, ਮੋਮਨ ਬਣੇ ਜ਼ਬਾਨੀ ਹੈ। ਹੋ ਸੂਰਤ ਸ਼ਕਲ ਬੁਰੇ ਬਦ ਜਿਹੀ, ਬਣਦਾ ਯੂਸਫ ਸਾਨੀ ਹੈ। ਸੂਰਤ ਸ਼ਕਲ ਬੁਰੇ ਬਦ ਜਿਹੀ, ਬਣਦਾ ਯੂਸਫ ਸਾਨੀ ਹੈ। ਹਾਂ ਮੈਂ ਕਿੱਥੋਂ ਚੱਲ ਕੇ ਆਇਆ, ਇਹੀ ਬਾਤ ਨਾ ਜਾਣੀ ਹੈ। ਪਾਕ ਜਾਤ ਨੇ ਪੈਦਾ ਕੀਤਾ, ਇਸ ਦਾ ਨਾਮ ਰੂਹਾਨੀ ਹੈ। ਉਹ ਹੈ ਖੁਦ ਨੂਰ, ਨੂਰ ਚੋਂ ਬਣਿਆ, ਨਸਲ ਅਸਲ ਰਹਿਮਾਨੀ ਹੈ। ਲਾਲ ਵੱਡਾ ਵੱਡਮੁੱਲਾ ਇਹ ਹੈ, ਕੀਮਤ ਅਸਲ ਨਾ ਜਾਣੀ ਹੈ। ਹੋ ਅਸਲ ਨਸਲ ਰਹਿਮਾਨੀ ਹੈ, ਲਾਲ ਵੱਡਾ ਵੱਡਮੁੱਲਾ ਇਹ ਹੈ, ਕੀਮਤ ਅਸਲ ਨਾ ਜਾਣੀ ਹੈ। ਮਿਰਤ ਮੰਡਲ ਵਿੱਚ ਆ ਕਰ ਬੈਠੀ, ਇਹ ਵਸਤੂ ਅਸਮਾਨੀ ਹੈ। ਪੰਖ ਬਿਨਾਂ ਉੱਡ ਜਾਵਣ ਵਾਲਾ, ਇਹ ਤੋ ਭੌਰ ਸੈਲਾਨੀ ਹੈ। ਨਾ ਇਹ ਵਸਤੂ ਜਾਣ ਆਪਣੀ, ਇਸ ਨੂੰ ਜਾਣ ਬੇਗਾਨੀ ਹੈ। ਜਾਤ ਬੇਜਾਤ ਵਰਨ ਤੋਂ ਬਾਹਰ, ਘਟ ਘਟ ਬੀਚ ਸਮਾਨੀ ਹੈ। ਕੁੱਲਰ ਰੂਹ ਬਿਨ ਅੰਦਰ ਰੱਬੀ, ਕਹਿੰਦੀ ਆਇਤ ਰਬਾਨੀ ਹੈ। ਨਾ ਇਹ ਕਰੇ ਆਹਾਰ ਅੰਨ ਦਾ, ਨਾ ਪੀਵਤ ਜਲ ਪਾਣੀ ਹੈ। ਸ਼ਿਵ ਰੂਪ ਕੁਟਸਥ ਆਤਮਾ, ਨਾ ਇਹ ਮਰਦ ਜਨਾਨੀ ਹੈ। ਇਹ ਵਸਤੂ ਸਦ ਜੀਵਨ ਵਾਲੀ, ਕੌਣ ਕਹੇ ਮਰ ਜਾਣੀ ਹੈ। ਪਾਣੀ ਪੌਣ ਦਾ ਪੁਤਲਾ ਕਰਕੇ ਧਰਿਆ ਨਾਮ ਪਰਾਣੀ ਹੈ। ਮੁਸ਼ਕਲ ਬਾਤ ਸਮਝ ਵਿੱਚ ਆਵੇ, ਹੁੰਦੀ ਅਕਲ ਵੈਰਾਨੀ ਹੈ। ਆਸ਼ਿਕ ਲੋਕਾਂ ਨੁਕਤਾ ਚੀਨਾ, ਰਮਜ਼ ਹਕੀਕਤ ਪਛਾਣੀ ਹੈ। ਕਿੰਨਾ ਬਜ਼ੁਰਗਾਂ ਮਾਲੂਮ ਕੀਤਾ, ਮਖਫੀ ਰਾਜ ਰੂਹਾਨੀ ਹੈ। ਉਹ ਸਾਮ ਵੇਦ ਰਿਗ ਜੁਜਰ ਅਥਰਬਣ, ਬ੍ਰਹਮ ਪੁਰਖ ਕੀ ਬਾਣੀ ਹੈ। ਸਮਝਣ ਵੇਦ ਵੇਦਾਂਤੀ ਪੰਡਤ, ਜੋ ਲਿਖਿਆ ਵਿੱਚ ਪ੍ਰਾਣੀ ਹੈ। ਦਇਆ ਸਿੰਘ ਇਹ ਬਾਤ ਬ੍ਰਹਮ ਕੀ, ਦਇਆ ਸਿੰਘ ਇਹ ਬਾਤ ਬ੍ਰਹਮ ਕੀ, ਜਾਣਨ ਬ੍ਰਹਮ ਗਿਆਨੀ ਹੈ। ਗੁਜ਼ਰੀ ਉਮਰ 83 ਬਰਸਾਂ, ਤੈਨੂੰ ਗਿਆਨ ਨਾ ਆਇਆ ਈ। ਬਿਰਧ ਅਵਸਥਾ ਦਾੜ੍ਹਾ ਚਿੱਟਾ, ਦੱਸ ਤੂੰ ਕਿਵੇਂ ਵਧਾਇਆ ਈ। ਜੋ ਦੁਨੀਆ ਨੂੰ ਸਾਜਣ ਹਾਰਾ, ਸਿਰਜਣਹਾਰ ਭੁਲਾਇਆ ਈ। ਖਲਕਤ ਏਕ ਏਕੋ ਪਰਮੇਸ਼ਰ, ਏਕ ਬ੍ਰਹਮ ਕੀ ਮਾਇਆ ਈ। ਇੱਕ ਨੂੰ ਛੱਡ ਦੂਜਾ ਮੰਨ ਬੈਠੋਂ, ਕਿਸਨੇ ਇਲਮ ਪੜ੍ਹਾਇਆ ਈ। ਤੈਨੇ ਐਨ ਗੈਨ ਦਾ ਨੁਕਤਾ, ਕਿਉਂ ਨਾ ਦਿਲੋਂ ਉਠਾਇਆ ਈ। ਗੈਬੀ ਰਾਜ ਫਕੀਰਾਂ ਵਾਲਾ, ਤੈਨੂੰ ਹੱਥ ਨਾ ਆਇਆ ਈ। ਕਾਲਬ ਖੋਲ੍ਹ ਕਲਬ ਦਾ ਖਾਨਾ, ਨਹੀਂ ਕਿਸੇ ਦਿਖਲਾਇਆ ਈ। ਦਸਮ ਦਵਾਰ ਦਾ ਭੇਤ ਤੁਸਾਂ ਨੂੰ, ਨਹੀਂ ਕਿਸੇ ਕਰਵਾਇਆ ਈ। ਦਇਆ ਸਿੰਘ ਵਿੱਚ ਗਾੜ੍ਹੀ ਗਫਲਤ, ਹੋ ਜਨਮ ਅਮੋਲ ਗਵਾਇਆ ਈ। ਗੁਜ਼ਰੀ ਉਮਰ 84 ਬਰਸਾਂ, ਚਾਰ ਵੇਦ ਫਰਮਾਤੇ ਹੈਂ। ਸੁਣੀ ਆਵਾਜ਼ ਨਹੀਂ ਤੈਂ ਬੋਲੇ, ਹੋਕਾ ਮਾਰ ਜਗਾਤੇ ਹੈਂ। ਸੰਤ ਮਹਾਤਮਾ ਮਾਸਟਰ ਜਾਣੋ, ਸਬਕ ਸ਼ਲੋਕ ਪੜ੍ਹਾਤੇ ਹੈਂ। ਪਾਰਸ ਰੂਪ ਸੰਤ ਪਰਮੇਸ਼ਰ, ਛੂਹ ਕੰਚਨ ਕਰ ਜਾਤੇ ਹੈਂ। ਬੱਦਲ ਰੂਪ ਸੰਤ ਜਨ ਮਾਨੋ, ਮੇਘ ਨਾਮ ਬਰਸਾਤੇ ਹੈਂ। ਜੇ ਕੋਈ ਆਣ ਕੇ ਬਣੇ ਜਗਿਆਸੂ, ਦਿਲ ਦਾ ਭਰਮ ਮਿਟਾਤੇ ਹੈਂ। ਉਹ ਅਮੀ ਕੁੰਡ ਪੁਰ ਬੈਠੇ ਸਾਧੂ, ਅੰਮ੍ਰਿਤ ਨਾਮ ਪਿਲਾਤੇ ਹੈਂ। ਭਵ ਸਾਗਰ ਥੀਂ ਪਾਰ ਪੂਰ ਨੂੰ, ਬਿਨਾ ਜਹਾਜ਼ ਲੰਘਾਤੇ ਹੈਂ। ਜਿਸ ਮੰਜ਼ਲ ਵਿੱਚ ਸੇ ਤੂੰ ਹੈ ਨਾ, ਉਹ ਮੰਜ਼ਲ ਦਿਖਲਾਤੇ ਹੈਂ। ਅਗਿਆਨ ਅੰਧੇਰਾ ਦੂਰ ਕਰੇਂਦੇ, ਗੈਸ ਗਿਆਨ ਜਗਾਤੇ ਹੈਂ। ਬਾਝ ਬਿਬੇਕ ਛੋੜ ਕਰ ਪੀਛੇ, ਮਨ ਪੰਛੀ ਫੜ ਲਿਆਤੇ ਹੈਂ। ਸੰਤ ਜਨਾਂ ਨੂੰ ਸਮਝ ਲਲਾਰੀ, ਰੰਗ ਮਜੀਠ ਚੜ੍ਹਾਤੇ ਹੈਂ। ਦੁਨੀਆ ਦੇ ਵਿੱਚ ਕਰਨ ਅਮੀਰੀ, ਨਾਮ ਫਕੀਰ ਸਦਾਤੇ ਹੈਂ। ਵੱਡਾ ਮਰਤਬਾ ਸੰਤ ਜਨਾਂ ਦਾ, ਰਾਜੇ ਸੀਸ ਨਿਵਾਤੇ ਹੈਂ। ਦੁਨੀਆ ਵਿੱਚ ਬਾਦਸ਼ਾਹ ਕਿਹੜੇ, ਨਾਲ ਆਦਾਬ ਬੁਲਾਤੇ ਹੈਂ। ਸ਼ਾਹੂਕਾਰ ਧੁਜਾ ਦੇ ਮਾਲਕ, ਧਰਨੀ ਤਮਾਮ ਖਿਲਾਤੇ ਹੈਂ। ਹੋ ਸੰਤ ਸਰੂਪ ਖਾਕ ਬਣ ਬੈਠੇ, ਸੰਤ ਸਰੂਪ ਖਾਕ ਬਣ ਬੈਠੇ, ਖਾਕ ਉੱਪਰ ਲਿਟ ਜਾਤੇ ਹੈਂ। ਪਲੰਗ ਦਰੀ ਕੁਰਸੀ ਭੀ ਏਕੋ ਬਿਸਤਰ ਨਹੀਂ ਬਿਛਾਤੇ ਹੈਂ। ਆਸ਼ਿਕ ਸੰਤ ਮਿਸਲ ਪਰਵਾਨੇ, ਸ਼ਮਾ ਉੱਪਰ ਜਲ ਜਾਤੇ ਹੈਂ। ਮਹਾਵਾਕ ਸਰਵਣ ਵਿੱਚ ਪਾਕੇ ਜੀਵੋਂ ਬ੍ਰਹਮ ਬਨਾਤੇ ਹੈਂ। ਦਇਆ ਸਿੰਘ ਸੰਤਨ ਕੀ ਮਹਿਮਾ ਵੇਦ ਭੀ ਚਾਰ ਗਾਤੇ ਹੈਂ।